ਹਾਂਜੀ ਮੈਂ ਸਿੰਦਰ ਕੈਂਤ ਕਾਉਂਸਲਰ ਵਾਰਡ ਨੰਬਰ 11 ਫਲੋਰ ਜੋ ਕਿ ਮੇਰੇ ਇੱਕ ਭਤੀਜੇ ਰਾਜਕਮਰ ਅਰਵਸ਼ੰਟੀ ਨੇ ਇੱਕ ਪ੍ਰੈਸ ਵਿੱਚ ਬਿਆਨ ਦਿੱਤਾ ਵਾ ਵੀ ਮੇਰਾ ਚਾਚਾ ਸਿੰਦਰ ਕੈਂਤ ਕਾਉਂਸਲਰ ਅਤੇ ਬੈਬੋ ਸ਼ਰਮਾ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਦੇ ਆ ਜੋ ਕਿ ਅਸੀਂ ਕੋਈ ਵੀ ਇਹਦੇ ਬਾਰੇ ਦਖਲਅੰਦਾਜ਼ੀ ਨਹੀਂ ਕਰਦੇ ਜਿਸ ਨੇ ਆਪਣੀ ਮਾਤਾ ਨੂੰ ਘਰੋਂ ਕੱਢਿਆ ਵਾ ਕਿੰਨਾ ਚਿਰ ਹੋ ਗਿਆ ਵਾ 4 ਮਹੀਨੇ ਦੇ ਕਰੀਬ ਹੋ ਚੁੱਕੇ ਆ ਉਹ ਘਰੋਂ ਬਾਹਰ ਰਹਿੰਦੀ ਆ ਜਿਸ ਦੀ ਉਮਰ 65-70 ਸਾਲ ਦੇ ਕਰੀਬ ਆ ਜਦੋਂ ਅਸੀਂ ਉਹਦੇ ਹਮਦਰਦੀ ਕਰਕੇ ਮਤਵੇ ਨੂੰ ਕਿਹਾ ਕਈ ਵਾਰੀ ਬੇਨਤੀ ਕੀਤੀ ਆ ਪਰ ਇਹ ਕਦੀ ਸਾਨੂੰ ਕਹਿੰਦਾ ਉਹ ਨਸ਼ੇ ਦੀਆਂ ਗੋਲੀਆਂ ਮੇਰੀ ਘਰ ਵਾਲੀ ਦਿੰਦੀ ਆ ਇਦਾਂ ਵਾ ਕਰਕੇ ਕਈ ਕੁਛ ਕਰਦਾ ਵਾ ਅਸੀਂ ਸਾਡਾ ਇਹਦੇ ਵਿੱਚ ਕੋਈ ਲੈਣ ਦੇ ਨਹੀਂ ਆ ਜੋ ਵੀ ਤਰਖਾਸਤ ਵਗੈਰਾ ਦਿੱਤੀ ਆ ਉਹ ਸਾਡੀ ਪਰਜਾਈ ਨਹੀਂ ਦਿੱਤੀ ਆ ਮੈਂ ਉਹਦੇ ਵਿੱਚ ਕੁਝ ਨਹੀਂ ਸਗੋਇਨ ਮੇਰੇ ਇੱਕ ਝਗੜਾ ਕਰਕੇ ਮੇਰੇ ਸੱਟ ਮਾਰੀ ਆ ਜਿਸ ਦਾ ਪਰਚਾ ਮੈਂ ਸਿਵਲ ਹਸਪਤਾਲ ਦਾ ਦਾਖਲ ਹੋ ਕੇ ਕਰਵਾਇਆ ਵਾ ਇਹਦੇ ਉੱਤੇ ਤੇ ਉਹਦੇ ਵੀ ਮੈਂ ਕਹਿੰਦਾ ਵੇ ਇਹਦੇ ਤੇ ਕਾਰਵਾਈ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ ਜੋ ਕਿ ਸਾਨੂੰ ਖਤਰਾ ਵਾ ਜੋ ਵੀ ਇਹ ਅਲੀਗੇਸ਼ਨ ਸਾਡੇ ਤੇ ਲਾਉਂਦਾ ਵਾ ਪੈਵਲ ਸ਼ਰਮਾ ਤੇ ਤੇ ਮੇਰੇ ਤੇ ਉਹ ਬਿਲਕੁਲ ਗਲਤ ਆ ਅਸੀਂ ਕੋਈ ਇਹਦੇ ਤੇ ਨਾਲ ਸਾਡਾ ਕੋਈ ਲੈਣ ਦੇ ਨਹੀਂ ਆ ਰ ਕੋਈ ਮੈਂ ਰਕਿਸ਼ ਕੁਮਾਰ ਸਾਨੂੰ ਮੌਨਰ ਕ੍ਰਾਸੀ ਨਈਵਦੀਤ ਹਿਸਾਰਪੁਰ ਤੋਂ ਆਇਆ ਹੈਗਾ ਫਲੋਰ ਦੇ ਵਿੱਚ ਮੇਰੀ ਹਿਸਟਰੀ ਮੈਰੀਜ ਰਿਵਿਊਏ ਨੀਲਾ ਬਰਾਨੀ ਵਾਈਫ ਆ ਤਰਸੀਮ ਲਾਲ ਜਿਹਨਾਂ ਦੀ ਡੈਥ ਹੋ ਚੁੱਕੀ ਐ ਤਰਸੀਮ ਲਾਲ ਦੀ ਮੇਰੇ ਇਹਨਾਂ ਦਾ ਬੇਟਾ ਜਿਹੜਾ ਹੈ ਰਾਜ ਕੁਮਾਰ ਉਹ ਇਹਨਾਂ ਨੂੰ ਤਾਂ ਕਰਦਾ ਹੈਗਾ ਮੈਨੂੰ 4 ਕਿ ਮਹੀਨੇ ਪਹਿਲਾਂ ਜਦੋਂ ਸੋਮ ਦੀਆਂ ਚੌਂਕੀਆਂ ਸੀਗੀਆਂ ਉਦੋਂ ਉਹਦੇ ਵਿੱਚ ਮੈਨੂੰ ਫੋਨ ਆਇਆ ਰਾਤ ਨੂੰ ਕੋ 9:30 ਹੋ ਜੇ ਕਿ ਮੈਨੂੰ ਇਹਨੇ ਘਰੋਂ ਬਾਹਰ ਕੱਢ ਦਿੱਤਾ ਮੈਂ ਉਸ ਦਿਨ ਰਾਤ ਨੂੰ ਅੱਧੀ ਰਾਤ ਨੂੰ ਲੈ ਕੇ ਗਿਆ ਉਹਦੀ ਇਹ ਮੇਰੇ ਕੋਲ ਰਹਿੰਦੀ ਹੈ ਇਹਨੂੰ ਅਸੀਂ ਸਮਝਾਉਂਦੇ ਆਂ ਕਿ ਤੂੰ ਉੱਪਰ ਰਹਿਲਾ ਇਹ ਥੱਲੇ ਰਹਿਣ ਦੇ ਇਹ ਐਦਾਂ ਵੀ ਨੂੰ ਆਂਦਾ ਕਹਿੰਦਾ ਮੈਨੂੰ 20 ਲੱਖ ਰੁਪਏ ਦੋ ਜਦਕੀ ਕੋਠੀ ਦਾ ਮੁੱਲ ਜਿਹੜਾ ਹੈ ਮਕਾਨ ਦਾ ਮੁੱਲ ਜੋ ਹੋਇਆ ਹੈਗਾ ਸਾਰਾ 15 ਤੋਂ 20 ਹਜ਼ਾਰ ਲੱਖ ਰੁਪਈਆ ਹੈ ਅਸੀਂ ਨਾ ਇਹ ਕਹਿੰਦੇ ਪੈਸੇ ਲੈ ਚਾਹੇ ਨਾਲ ਅਸੀਂ ਕਹਿੰਦੇ ਉੱਪਰ ਐ ਅਸੀਂ ਥੱਲੇ ਦੰਦੇ ਆ ਇਹ ਕਹਿੰਦਾ ਮੇਰੇ ਘਰ ਕੋਈ ਨਾ ਵੇ ਨਾ ਤੁਸੀਂ ਆ ਉਹਨੇ ਚਾਚੇ ਆ ਉਹਨਾਂ ਮਾਸੀਆਂ ਉਹਨਾਂ ਭੈਣ ਆਵੇ ਕੀ ਇਹ ਕੰਮ ਇਹਨਾਂ ਨੂੰ ਕਰੋ ਮਾਰਨਾ ਜਾਂਦਾ ਹੈ ਜੇ ਕਰੀ ਰੱਖ ਕੇ ਇਸ ਕਰਕੇ ਅਸੀਂ ਇਹ ਜੀ ਦੁਕਾਨ ਦੇ ਉੱਤੇ ਵੀ ਜਿਹੜੀ ਉਹਨੇ ਇਹਨਾਂ ਦੇ ਮੇਰੀ ਭੈਣ ਦੇ ਨਾਮ ਦੇ ਉੱਤੇ ਆ ਉਹਨੂੰ ਅਸੀਂ ਕੰਪਲੀਟ ਦਿੱਤੀ ਹੈਗੀ ਆ ਉਹ ਐਸ ਡੀ ਐਮ ਸਾਹਿਬ ਤਾਰਾ ਲਗਾ ਗਿਆ ਕਿਸੇ ਦਾ ਕੋਈ ਰੋਲ ਨਹੀਂ ਹੈਗਾ ਬਾਕੀ ਇਹਨਾਂ ਨੇ ਆਪਣੇ ਚਾਚੇ ਦੇ ਉੱਤੇ ਹੱਥ ਚੱਕਿਆ ਸਾਡੇ ਸਾਹਮਣੇ ਚੱਕਿਆ ਅਸੀਂ ਉਦੋਂ ਡੀਐਸਪੀ ਦੇ ਦਫ਼ਤਰ ਆ ਇਕੱਠੇ ਹੋਏ ਸੀ ਉੱਥੇ ਇਹਨਾਂ ਨੇ ਤੇ ਰੱਤ ਚੱਕਿਆ ਇਹਨਾਂ ਦੀ ਉਂਗਲ ਖਾ ਗਿਆ ਫ੍ਰੈਕਚਰ ਆਇਆ ਪੂਰਾ ਉਹਨਾਂ ਨੇ ਵੀ ਕੰਪਲੀਟ ਕੀਤੀ ਹੋਇਆ ਇਹ ਕਿਸੇ ਦੀ ਕੋਈ ਮੰਨਦਾ ਨਹੀਂ ਹੈਗਾ ਜੋ ਵੀ ਕਹਿੰਦਾ बस ਕਹਿੰਦਾ ਸਭ ਕੁਝ ਮੇਰਾ ਹੀ ਹੋਵੇ ਔਰ ਨਾ ਕੋਈ ਮੇਰੇ ਰਿਸ਼ਤੇ ਰਵੇ ਨਾ ਕੋਈ ਹੋਰ ਰਵੇ ਇਹ ਮੇਰੀ ਆਪਣੀ ਮਾਂ ਨੂੰ ਇਹ ਮਾਰਨਾ ਚਾਹੁੰਦਾ ਹੈ ਕੱਲੀ ਨੂੰ ਰੱਖ ਕੇ ਅੰਦਰ ਉਹਨਾਂ ਸੀ ਆਪਣਾ ਚਾਹੁੰਦੇ ਆ ਕਿ ਮੇਰੀ ਭੈਣ ਜਿਹੜੀ ਹੈ ਆਪਣੇ ਘਰ ਰਵੇ ਇਹ ਜਿੱਦਾਂ ਮਰਜੀ ਹੈ ਪ੍ਰਸ਼ਾਸਨ ਲੱਗੇ ਮੰਗ ਕਰਦੇ ਆ ਵੀ ਉਹਨਾਂ ਨੂੰ ਘਰ ਦੇ ਅੰਦਰ ਵਾੜਿਆ ਜਾਵੇ ਤੇ ਉਹ ਪਰ ਅਸੀਂ ਥੱਲੇ ਰਹੀਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਲਵਲੀਨ ਗੋਟ ਮੇਰੇ ਮਦਰ ਨੀਲਮ ਰਾਣੀ ਇਹ ਗੁਲਾਬੀ ਕੋਠੀ ਫਲੋਰ ਇੱਥੇ ਰਹਿੰਦੇ ਆ ਤੇ ਮੇਰਾ ਬ੍ਰਦਰ ਆ ਜਿਹਨੇ ਕਿ ਇਹਨਾਂ ਨੂੰ ਘਰੋਂ ਬਾਹਰ ਕੱਢਿਆ ਹੋਇਆ ਆ ਆਪਣੀ ਘਰ ਵਾਲੀ ਦੇ ਨਾਲ ਇਹਦੇ ਲੜਾਈ ਇਹਦਾ ਇਹ ਦੋਨਾਂ ਦਾ ਲੜਾਈ ਝਗੜਾ ਚੱਲਦਾ ਰਹਿੰਦਾ ਆ ਜਿਹਦੇ ਚੱਲਦੇ ਇਹਨਾਂ ਨੂੰ ਵੀ ਬਹੁਤ ਪਰੇਸ਼ਾਨ ਕੀਤਾ ਹੋਇਆ ਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੇ ਉੱਥੇ ਆਪਣਾ ਜਲੰਧਰ ਵੀ ਫਾਈਲ ਕੀਤਾ ਸੀਗਾ ਸਾਰਾ ਲਿਖ ਲਖਈਆ ਬਿਆਨ ਕਰਕੇ ਆਏ ਤਾਂ ਜਦੋਂ ਅੱਧੀ ਰਾਤ ਨੂੰ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਇਹਨਾਂ ਦਾ ਬ੍ਰਦਰ ਜਿੱਤਾ ਮੇਰੇ ਮਾਮਾ ਜੀ ਇਹਨਾਂ ਨੂੰ ਲੈ ਕੇ ਗਏ ਪੇਕੀ ਇਹਨਾਂ ਦੇ ਹੁਸ਼ਿਆਰਪੁਰ ਜੋ 4 ਮਹੀਨੇ ਹੋ ਗਏ ਆ ਪਰ ਆਪਣੇ ਘਰੋਂ ਬਾਹਰ ਆ ਜਦੋਂ ਦੇ ਉਏ ਉੱਥੇ ਹੀ ਰਹਿੰਦੇ ਆ ਆਪਣੇ ਘਰ ਨਹੀਂ ਆ ਸਕਦੇ ਇਹਨਾਂ ਨੂੰ ਅਜੋਦ ਕਹਿੰਦੇ ਆ ਭਿਖਾਰੀ ਨੂੰ ਕਹਿੰਦੇ ਆ ਤੇ ਕਹਿ ਦਿੰਦਾ ਵੀ ਕੱਲਾ ਮੇਰੇ ਮਦਰ ਨੂੰ ਭੇਜ ਦੋ ਕੋਈ ਹੋਰ ਰਿਸ਼ਤੇਦਾਰ ਕੋਈ ਵੀ ਨਾ ਆਵੇ ਜਾਵੇ ਤਾਂ ਜਿਹੜਾ ਕੋਈ ਆਇਆ ਮੈਂ ਲੱਤਾਂ ਤੋੜ ਦੂੰ ਮੈਂ ਇਦਾਂ ਕਰ ਦੂੰ ਮੈਂ ਉਦਾਂ ਕਰ ਦੂੰ ਸਾਨੂੰ ਧਮਕੀਆਂ ਦਿੰਦਾ ਹੈ ਅਸੀਂ ਆਪਣੇ ਘਰ ਆਣ ਜਾਣੇ ਮੇਰੇ ਮੇਰੇ ਫਾਦਰ ਸਾਹਿਬ ਦਾ ਇਹ ਘਰ ਮੇਰੇ ਬ੍ਰਦਰ ਦਾ ਨਹੀਂ ਹੈਗਾ ਦੇ ਫਾਦਰ ਸਾਹਿਬ ਦਾ ਘਰ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਆ ਘਰੋਂ ਬਾਹਰ ਹੋਏ ਆ ਤੇ ਜਿਦਾਂ ਪਹਿਲਾਂ ਵੀ ਇਹਨੇ ਕਿਹਾ ਵੀ ਮੇਰੀ ਮੇਰੀ ਵਾਈਫ ਮੇਰੇ ਮਦਰ ਨੂੰ ਆਕੇ ਨੀਂਦ ਦੀਆਂ ਗੋਲੀਆਂ ਦਿੰਦੀ ਸੀਗੀ ਇਹਨੇ ਪਹਿਲਾਂ ਵੀ ਕਿਹਾ ਹੋਇਆ ਹੈ ਤਾਂ ਪੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਸਰਵਜਨ ਨਿਊਜ਼ YouTube Facebook Instagram ਔਰ WhatsApp ਚੈਨਲ ਪਰ